ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਆ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ ਤਖਤ ਤੇ ਬਿਰਾਜਮਾਨ ਦਸੂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਜੋ ਆਪਾਂ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪਾਂ ਵਿਚਾਰ ਕਰ ਰਹੇ ਸਾਂ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੇਈ ਦੇ ਵਿੱਚੋਂ, ਵੇਈ ਨਦੀ ਚੋਂ ਜਦੋਂ ਪ੍ਰਗਟ ਹੁੰਦੇ ਨੇ ਤੇ ਬਾਹਰ ਮੜੀਆਂ ਮਸਾਣਾਂ ਵਿੱਚ ਜਾ ਕੇ ਬੈਠ ਜਾਂਦੇ ਨੇ। ਸੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਹੁਰਾ ਭਾਈ ਮੂਲਾ, ਉਹ ਇੱਕ ਪੰਡਤ ਨੂੰ ਨਾਲ ਲੈ ਕੇ ਆਉਂਦਾ ਤਾਂ ਕਿ ਨਾਨਕ ਨੂੰ ਸਮਝਾਇਆ ਜਾ ਸਕੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੋਂ ਉਸ ਪੰਡਤ ਨੂੰ ਕੁਝ ਸਵਾਲ ਜਵਾਬ ਕਰਦੇ ਨੇ ਔਰ ਸਤਿਗੁਰੂ ਕਹਿਣ ਲੱਗੇ, ਭਾਈ ਜਿਹੜਾ ਤ੍ਰਿਸ਼ਨਾਲੂ ਬੰਦਾ ਹੈ ਉਹਦੀ ਕਦੇ ਵੀ ਤ੍ਰਿਸ਼ਨਾ ਜਿਹੜੀ ਪਤ ਖਤਮ ਨਹੀਂ ਹੋ ਸਕਦੀ।
ਸੋ ਸਤਿਗੁਰੂ ਕਹਿਣ ਲੱਗੇ ਵੀ ਹੁਣ ਬਨਸਪਤੀ ਜਿਵੇਂ ਹੈ, ਉਸ ਦੀਆਂ ਟਾਹਣੀਆਂ ਫਲਾਵਾਂ ਹੁੰਦੀਆਂ ਨੇ, ਇਸੇ ਤਰ੍ਹਾਂ ਮਨੁੱਖ ਦਾ ਸਾਰਾ ਪਰਿਵਾਰ ਹੈ। ਜਿਵੇਂ ਮਨੁੱਖਾ ਸਰੀਰ ਦੇ ਬਿਰਧ ਅਵਸਥਾ ਵੱਲ ਜਾਣ ਦੇ ਨਾਲ ਇਹਨਾਂ ਸੰਬੰਧੀਆਂ ਦਾ ਕਬੀਲਾ ਵੱਧਦਾ ਰਹਿੰਦਾ ਹੈ, ਇਹ ਜਿਨ੍ਹਾਂ ਦੇ ਮੋਹ ਵਿੱਚ ਇਹ ਦਿਨੋਂ ਰਾਤ ਫਸਿਆ ਹੈ। ਤਾਂ ਸਤਿਗੁਰੂ ਕਹਿਣ ਲੱਗੇ, ਮੁਕਤੈ ਤਿਨ ਕੇ ਕਬ ਨਹੀਂ ਫਸਿਓ ਸੋ ਬੈਸ ਬਿਹਾਇ। ਸਾਗਰ ਪ੍ਰਾਤਮ ਪਿੰਡ ਮੈਂ ਪਾਵਹਿ ਸੋ ਮੁਕਤਾਏ। ਕਹਿੰਦੇ ਭਾਈ ਜਿਹੜਾ ਮਨੁੱਖ ਹੈ, ਮਨੁੱਖ ਉਹਨਾਂ ਸੰਬੰਧੀਆਂ ਤੋਂ ਕਦੇ ਵੀ ਮੁਕਤ ਨਹੀਂ ਹੋ ਸਕਦਾ, ਨਾ ਹੁੰਦਾ ਹੈ, ਕਿਉਂਕਿ ਮੋਹ ਹੈ ਤੇ ਇਹਨਾਂ ਦੇ ਮੋਹ ਜਾਲ ਵਿੱਚ ਫਸੇ ਹੋਏ ਹੀ ਸਾਰੀ ਜਿਹੜੀ ਫਸਿਓ ਸੋ ਬੈਸ ਬਿਹਾਈ, ਬੈਸ ਭਾਵ ਉਮਰ ਬਿਹਾਈ ਬੀਤ ਗਈ। ਪਰਿਵਾਰ ਦੇ ਮੋਹ ਦੇ ਵਿੱਚ ਫਸਿਆ, ਸਾਕ ਸੰਬੰਧੀਆਂ ਦੇ ਮੋਹ ਵਿੱਚ ਫਸਿਆ, ਸਤਿਗੁਰੂ ਕਹਿੰਦੇ ਸਾਰੀ ਜਿਹੜੀ ਆਰਜ਼ੂ ਉਸ ਪਰਮਾਤਮਾ ਵੱਲੋਂ ਮਿਲੀ ਹੈ, ਉਹ ਸਾਰੀ ਇਸ ਤਰ੍ਹਾਂ ਹੀ ਬਤੀਤ ਹੋ ਜਾਂਦੀ ਹੈ। ਤੇ ਅੰਤ ਨੂੰ ਕਹਿੰਦੇ ਸਾਗਰ ਪ੍ਰਾਤਮ ਪਿੰਡ ਮੈਂ ਪਾਵਹਿ ਸੋ ਮੁਕਤਾਏ। ਕਹਿੰਦੇ ਅੰਤ ਇਹ ਕਿ ਸਮੁੰਦਰ ਰੂਪੀ ਪਰਮਾਤਮਾ ਦੇ ਸਰੀਰ ਅੰਦਰ ਰਲ ਕੇ ਹੀ ਜਦੋਂ ਆਤਮਾ ਤੇ ਪਰਮਾਤਮਾ ਇੱਕ ਹੋ ਜਾਣ ਤੇ ਭਾਈ ਤਾਂ ਹੀ ਮੁਕਤ ਹੋਈਦਾ ਹੈ। ਸਤਿਗੁਰੂ ਸਮਝਾ ਰਹੇ ਨੇ ਕਿ ਭਾਈ ਜੇ ਮੁਕਤ ਹੋਣਾ ਤੇ ਉਸ ਪਰਮਾਤਮਾ 'ਚ ਇੱਕ ਮਿੱਕ ਹੋਣਾ ਪੈਣਾ। ਜਦੋਂ ਆਤਮਾ ਤੇ ਪਰਮਾਤਮਾ ਦਾ ਆਪਸੀ ਸਮੇਲ ਹੋ ਜਾਵੇ ਸਤਿਗੁਰੂ, ਤਾਂ ਭਾਈ ਮੁਕਤ ਹੋਈਦਾ ਹੈ। ਮਨੁੱਖ ਦੇ ਸਰੀਰ ਅੰਦਰ ਚੰਦਰਮਾ ਤੇ ਸੂਰਜ ਦਾ ਪ੍ਰਕਾਸ਼ ਹੁੰਦਾ ਹੈ, ਪਰ ਜੇਕਰ ਇਸ ਨੂੰ ਇਸ ਗੱਲ ਦਾ ਗਿਆਨ ਹੋ ਜਾਵੇ ਤਾਂ ਸਭ ਕੁਝ ਇਸ ਨੂੰ ਪ੍ਰਤੀਤ ਹੋ ਸਕਦਾ ਹੈ। ਜਿਹਨੂੰ ਆਪਣੇ ਸਰੀਰ ਦਾ ਗਿਆਨ ਨਹੀਂ, ਉਹ ਕਦੇ ਇਸ ਗੱਲ ਨੂੰ ਸਮਝ ਨਹੀਂ ਸਕਦਾ। ਜੇਕਰ ਇਹ ਕਮਲ ਸਿੱਧਾ ਹੋਵੇ ਤਾਂ ਖਿੜਿਆ ਰਹੇਗਾ, ਭਾਵ ਫਿਰ ਅਗਿਆਨ ਦਾ ਵਿਨਾਸ਼ ਹੋ ਕੇ ਇਸ ਨੂੰ ਗਿਆਨ ਪ੍ਰਾਪਤ ਹੋ ਸਕਦਾ ਹੈ। ਭਾਵ ਕਿ ਜੇ ਹਿਰਦੇ ਰੂਪੀ ਕੌਲ ਜਿਹੜਾ ਕਮਲ ਹੈ, ਜੇ ਸਿੱਧਾ ਹੈ, ਸਿੱਧੇ ਤੋਂ ਭਾਵ ਜੇ ਪਰਮਾਤਮਾ ਵੱਲ ਹੈ, ਉਧਰ ਜੁੜਿਆ ਹੈ, ਤਾਂ ਸਤਿਗੁਰੂ ਕਹਿੰਦੇ ਇਹਦੇ ਅੰਦਰ ਅਗਿਆਨ ਜਿਹੜਾ ਹੈ, ਅਗਿਆਨ ਦਾ ਵਿਨਾਸ਼ ਹੋਵੇਗਾ, ਇਸ ਨੂੰ ਗਿਆਨ ਦੀ ਪ੍ਰਾਪਤੀ ਹੋ ਜਾਵੇਗੀ। ਤੇ ਇਹ ਜਿਹੜਾ ਗਿਆਨ ਹੈ ਭਾਈ, ਇਹ ਗੁਰੂ ਤੋਂ ਬਿਨਾਂ ਨਹੀਂ ਮਿਲ ਸਕਦਾ। ਗੁਰੂ ਤੋਂ ਬਿਨਾਂ, ਗੁਰ ਬਿਨ ਗਿਆਨ ਧਰਮ ਬਿਨ ਧਿਆਨ। ਗੁਰੂ ਤੋਂ ਬਿਨਾਂ ਗਿਆਨ ਨਹੀਂ ਤੇ ਧਰਮ ਤੋਂ ਬਿਨਾਂ ਬੰਦਾ ਧਿਆਨ ਵਿੱਚ ਨਹੀਂ ਜੁੜ ਸਕਦਾ ਉਸ ਪਰਮਾਤਮਾ ਦੇ। ਇਸ ਕਰਕੇ ਸਤਿਗੁਰੂ ਕਹਿੰਦੇ ਗਿਆਨ ਮਿਲੇਗਾ ਜ਼ਰੂਰ, ਪਰ ਮਿਲਣਾ ਗੁਰੂ ਦੇ ਰਾਹੀਂ ਹੈ, ਗੁਰੂ ਦੀ ਕਿਰਪਾ ਦੇ ਸਦਕਾ ਮਿਲਣਾ ਹੈ। ਹਨੇਰੇ ਰੂਪੀ ਅਗਿਆਨਤਾ ਨੇ ਇਸ ਨੂੰ ਅਨੇਕ ਤਰ੍ਹਾਂ ਨਾਲ ਛਿਪਾਇਆ ਹੋਇਆ ਹੈ।
ਧੰਨ ਗੁਰੂ ਨਾਨਕ ਦੇਵ ਜੀ ਆਪ ਫਿਰ ਚੁੱਪ ਹੋ ਗਏ ਤੇ ਸਿਆਮਾ ਜਿਹੜਾ ਪੰਡਤ ਸੀ, ਪੰਡਤ ਮਨ ਵਿੱਚ ਸੋਚ ਕੇ ਬੋਲਿਆ ਕਿ ਪ੍ਰਭੂ ਦਾ ਨਾਮ ਲੈ ਕੇ ਆਪਣਾ ਕਾਰਜ ਸ਼ੁਰੂ ਕਰੋ ਤਾਂ ਪ੍ਰਭੂ ਆਪ ਸਰੀਰ ਰੂਪੀ ਘਰ ਦੀ ਖਬਰ ਲੈ ਲੈਂਦਾ। ਭਾਵ ਕਿ ਤੁਸੀਂ ਕੋਈ ਕਾਰਜ ਕਰਦੇ ਹੋ। ਪੰਡਤ ਹੁਣ ਆਪਣੀ ਮੱਤ ਅਨੁਸਾਰ ਗੱਲ ਕਹਿਣ ਲੱਗਿਆ। ਉਹ ਸਿਆਮਾ ਪੰਡਤ ਕਹਿਣ ਲੱਗਿਆ ਵੀ ਤੁਸੀਂ ਕੋਈ ਕਾਰਜ ਸ਼ੁਰੂ ਕਰਨਾ ਤੇ ਤੁਸੀਂ ਉਸ ਰੱਬ ਦਾ ਨਾਮ ਲੈ ਕੇ ਸ਼ੁਰੂ ਕਰਿਓ, ਉਸ ਪਰਮਾਤਮਾ ਦਾ ਨਾਮ ਲੈ ਕੇ ਕਾਰਜ ਸ਼ੁਰੂ ਕਰੋ, ਤਾਂ ਉਹ ਪਰਮਾਤਮਾ ਆਪ ਸਰੀਰ ਰੂਪੀ ਘਰ ਦੇ ਅੰਦਰ, ਭਾਵ ਕਿ ਸਰੀਰ ਦੀ ਅੰਦਰ ਖਬਰ ਲੈਂਦਾ ਹੈ। ਪਰਮੇਸ਼ਰ ਜਲ ਤੇ ਥਲ ਵਿੱਚ ਸਭਨੀ ਥਾਈਂ ਹੈ, ਹਰ ਥਾਂ ਤੇ ਵਿਆਪਕ ਹੈ, ਹਰ ਥਾਂ ਤੇ ਵਸਿਆ ਹੋਇਆ ਹੈ। ਉਹ ਸਭ ਦੀ ਹਰ ਇੱਕ, ਭਾਵ ਕਿ ਹਰ ਇੱਕ ਪ੍ਰਾਣੀ ਦੀ ਸਾਰ ਲੈਂਦਾ ਹੈ। ਸੋ ਪੰਡਤ ਦੀ ਗੱਲ ਸੁਣ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇਸ ਸ਼ਬਦ ਦਾ ਜਿਹੜਾ ਤੀਸਰਾ ਪਦਾ ਸੀ ਉਹ ਉਚਾਰਨ ਕੀਤਾ। ਸਤਿਗੁਰੂ ਕਹਿਣ ਲੱਗੇ, ਰਾਮ ਰਵੰਤਾ ਜਾਣੀਐ ਕਮਾਈ ਭੋਗ ਕਰੇ, ਤਾਂ ਕੇ ਲਖਣ ਜਾਣੀਐ ਖਿਮਾ ਧਨ ਸੰਗ ਰਹੇ। ਕਹਿੰਦੇ ਪਰਮੇਸ਼ਰ ਨੂੰ ਸਰਬ ਵਿਆਪਕ ਉਹੀ ਮਨੁੱਖ ਜਾਣਦਾ ਜੋ ਕੋਈ ਇਸ ਮਾਇਆ ਨੂੰ ਖਾ ਜਾਂਦਾ, ਭਾਵ ਕਿ ਮਾਇਆ ਤੇ ਪ੍ਰਭਾਵ ਪਾ ਲੈਂਦਾ। ਕਿਵੇਂ? ਰਾਮ ਰਵੰਤਾ ਜਾਣੀਏ, ਰਵੰਤੀ ਦਾ ਅਰਥ ਹੈ ਹਰ ਥਾਂ ਤੇ ਰਮਿਆ ਹੋਇਆ। ਰਾਮ ਉਹ ਹੈ ਜਿਹੜਾ ਹਰ ਥਾਂ ਤੇ ਰਮਿਆ ਪਰਮਾਤਮਾ, ਰਵੰਤਾ ਜਿਹੜਾ ਹਰ ਥਾਂ ਤੇ ਵਿਆਪਕ ਹੈ। ਕਹਿੰਦੇ ਭਾਈ ਉਸ ਪਰਮਾਤਮਾ ਨੂੰ ਉਹੀ ਬੰਦਾ ਸਮਝ ਸਕਦਾ ਹੈ, ਜਾਣਦਾ, ਹਰ ਥਾਂ ਤੇ ਵਿਆਪਕ ਸਮਝਦਾ ਹੈ। ਕੌਣ? ਕਹਿੰਦੇ ਜਿਹੜਾ ਇਹ ਜਿਹੜਾ ਮਨੁੱਖ ਇਸ ਦੁਨਿਆਵੀ ਮਾਇਆ ਦੇ ਉੱਤੇ ਆਪਣਾ ਪ੍ਰਭਾਵ ਪਾ ਲਵੇ, ਇਸ ਮਾਇਆ ਨੂੰ ਆਪਣੇ ਅਧੀਨ ਕਰ ਲਵੇ ਤੇ ਜਾਣ ਲਵੇ ਕਿ ਇਹੋ ਜਿਹੇ ਇਨਸਾਨ ਦਾ ਲੱਛਣ ਇਹ ਹੈ ਕਿ ਉਹ ਰਹਿਮਤ, ਭਾਵ ਕਿ ਖਿਮਾ ਦੀ ਦੌਲਤ ਨੂੰ ਇਕੱਤਰ ਕਰਦਾ, ਤਾਂ ਕਿ ਲੱਖਣ ਜਾਣੀਐ ਖਿਮਾ ਧਨ ਖਿਮਾ, ਖਿਮਾ ਕਰ ਦੇਣਾ, ਮਾਫ ਕਰ ਦੇਣਾ, ਕਿਉਂਕਿ ਮਾਫ ਕਰਨਾ ਹੀ ਸਭ ਤੋਂ ਵੱਡੀ ਗੱਲ ਹੈ। ਮਾਫ ਕਰਨਾ ਇੱਕ ਮਜਬੂਰੀ 'ਚ ਕਰਨਾ ਉਹ ਗੱਲ ਵੱਖ ਹੈ, ਇੱਕ ਸਭ ਕੁਝ ਕਰ ਸਕਦੇ ਹੋਈਏ ਤੇ ਫਿਰ ਕਿਸੇ ਨੂੰ ਮਾਫ ਕਰ ਦੇਣਾ, ਇਹ ਬਹੁਤ ਵੱਡੀ ਗੱਲ ਹੈ। ਤੇ ਸਤਿਗੁਰੂ ਕਹਿੰਦੇ ਫਿਰ ਉਹ ਮਨੁੱਖ ਜਾਣ ਲੈਂਦਾ ਕਿ ਇਹ ਇਨਸਾਨ ਦਾ ਲੱਛਣ ਹੀ ਇਹ ਹੈ ਕਿ ਉਹ ਰਹਿਮਤ ਕਰਨਾ, ਭਾਵ ਕਿ ਖਿਮਾ ਦੀ ਦੌਲਤ ਇਕੱਤਰ ਕਰਦਾ। ਰੱਬ ਨੂੰ ਸਾਰੇ ਥਾਵਾਂ ਤੇ ਰਮਿਆ ਹੋਇਆ ਉਹੀ ਇਨਸਾਨ ਜਾਣਦਾ ਜਿਸ ਨੇ ਆਪਣੇ ਮਨ ਵਿੱਚ ਇਹ ਲੱਛਣ ਦ੍ਰਿੜ ਕੀਤੇ ਹੋਣ। ਜਿਹੜੇ ਮਾਇਆ ਧਨ ਪਦਾਰਥ ਨੂੰ ਖੁੱਲ੍ਹ ਦਿਲੀ ਨਾਲ ਵਰਤਦਾ ਹੈ ਤੇ ਰਤਾ ਜਿੰਨਾ ਵੀ ਇਸ ਨੂੰ ਪਿਆਰ ਨਹੀਂ ਕਰਦਾ, ਉਸ ਰੱਬ ਨੂੰ ਪਾ ਲੈਂਦਾ। ਖਿਮਾ ਆਦਿਕ ਜਿਤਨੇ ਸੁਭ ਗੁਣ ਹਨ, ਸਤਿਗੁਰੂ ਕਹਿਣ ਲੱਗੇ ਸਾਰੇ ਜਿਸ ਮਨੁੱਖ ਦੇ ਪਾਸ ਇਕੱਠੇ ਕੀਤੇ ਹੋਣ ਤਾਂ ਉਹ ਮਨੁੱਖ ਭਾਈ ਜੰਗਲਾਂ ਵਿੱਚ, ਘਰਾਂ ਵਿੱਚ ਪ੍ਰਭੂ ਨੂੰ ਸਭ ਥਾਂ ਹੀ ਇਕਸਾਰ ਸਮਾਇਆ ਹੋਇਆ ਜਾਣਨ ਵਾਲਾ ਹੁੰਦਾ ਹੈ। ਇਹ ਹੁਣ ਜਦੋਂ ਗੱਲ ਸਤਿਗੁਰੂ ਨੇ ਕਹੀ, ਹੁਣ ਪੰਡਤ ਸਿਆਮੇ ਨਾਲ ਗੱਲਾਂ ਹੋ ਰਹੀਆਂ ਨੇ, ਤਾਂ ਵਿੱਚੋਂ ਮੂਲਾ ਬੋਲਿਆ, ਕਹਿੰਦਾ ਭਾਈ ਇਹ ਜਿੱਦੀ ਹੈ। ਹੁਣ ਧੰਨ ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ ਤੇ ਪੰਡਤ ਨੂੰ ਦੱਸਦਾ ਵੀ, ਪੰਡਤ ਨੂੰ ਕਹਿਣ ਲੱਗਿਆ ਵੀ ਇਹ ਨਾਨਕ ਜਿਹੜਾ ਨਾ ਜਿੱਦੀ ਹੈ, ਇਹ ਝੱਲਾ ਹੈ, ਇਹ ਕੀ ਬੋਲਦਾ ਹੈ? ਕਹਿੰਦੇ ਮੈਨੂੰ ਤਾਂ ਇਹਦੀ ਸਮਝ ਨਹੀਂ ਪੈਂਦੀ। ਹੁਣ ਸਮਝ ਪਵੇ ਕਿਵੇਂ? ਇੱਕ ਪਾਸੇ ਦੁਨਿਆਵੀ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਭਗਤਾਂ ਕੀ ਚਾਲ ਨਿਰਾਲੀ ਬਿਖਮ ਮਾਰਗ ਚੱਲਣਾ। ਹੁਣ ਭਗਤੀ ਕਰਨ ਵਾਲਾ, ਸਿਮਰਨ ਕਰਨ ਵਾਲਾ ਤੇ ਜਿਹੜਾ ਮਨੁੱਖ ਦੂਜਾ ਮੇਰੇ ਵਰਗਾ ਦੁਨਿਆਵੀ, ਉਹਨਾਂ ਦੀ ਆਪਸ ਵਿੱਚ ਜੋੜ ਬਣਦਾ ਨਹੀਂ। ਕਿਉਂ ਨਹੀਂ ਬਣਦਾ? ਕਿਉਂਕਿ ਭਗਤਾਂ ਕੀ ਚਾਲ ਨਿਰਾਲੀ ਬਿਖਮ ਮਾਰਗ ਚੱਲਣਾ। ਭਾਈ ਭਗਤੀ ਦੀ ਚਾਲ ਜਿਹੜੀ ਹੈ ਬੜੀ ਨਿਰਾਲੀ ਹੈ, ਬੜੀ ਔਖੀ ਹੈ। ਬਿਖਮ ਬੜਾ ਕਠਿਨ ਮਾਰਗ ਚੱਲਣਾ, ਬੜੇ ਕਠਿਨ ਮਾਰਗ 'ਤੇ ਤੁਰਨਾ ਪੈਂਦਾ ਹੈ। ਸੋ ਇਸ ਕਰਕੇ ਮੂਲਾ ਇਸ ਗੱਲ ਨੂੰ ਸਮਝ ਨਹੀਂ ਸਕਦਾ। ਉਹ ਬੋਲਿਆ, ਕਹਿੰਦਾ ਪੰਡਤ ਨੂੰ ਕਹਿਣ ਲੱਗਿਆ, ਨਾਨਕ ਜਿਹੜਾ ਜਿੱਦੀ ਹੈ, ਇਹ ਝੱਲਾ ਹੋ ਗਿਆ, ਮੈਨੂੰ ਨਹੀਂ ਇਹਦੀ ਸਮਝ ਪੈਂਦੀ ਵੀ ਆਖ ਕੀ ਰਿਹਾ, ਤੇ ਜੋ ਮੂੰਹ ਆਉਂਦੀ ਬੋਲੀ ਜਾਈ ਰਿਹਾ, ਜੋ ਮੂੰਹ ਵਿੱਚ ਆ ਰਹੀ ਹੈ ਉਹ ਬੋਲ ਕੇ ਸੁਣਾਉਣ ਸੁਣਾਈ ਜਾਂਦਾ। ਕਿਸੇ ਦੇ ਕਹੇ ਹੋਏ ਨੂੰ ਨਾ ਇਹ ਸੁਣਦਾ, ਨਾ ਇਹ ਮੰਨਦਾ। ਤੇ ਪੰਡਤ ਨੂੰ ਕਹਿਣ ਲੱਗਿਆ, ਪੰਡਤ ਤੂੰ ਇਸ ਨਾਲ ਕਿਸ ਗੱਲ ਲਈ ਬੋਲਦਾ, ਭਾਵ ਕਿ ਤੂੰ ਕਾਹਦੀ ਜਿਰਿਆ ਕਰਦਾ ਇਹਦੇ ਨਾਲ, ਇਹਦੇ ਨਾਲ ਬੋਲਣ ਦਾ ਫਾਇਦਾ ਤੈਨੂੰ ਕੀ ਹੈ? ਇਹਨੇ ਨਾ ਤੇਰੀ ਸੁਣਨੀ ਹੈ, ਨਾ ਕੁਝ ਇਹਨੇ ਮੰਨਣਾ ਹੈ। ਜਦੋਂ ਤੇਰੀ ਸੁਣਨੀ ਨਹੀਂ, ਮੰਨਣਾ ਨਹੀਂ, ਤਾਂ ਤੇਰਾ ਬੋਲਣ ਦਾ ਮਤਲਬ ਕੋਈ ਨਹੀਂ ਬਣਦਾ। ਹੁਣ ਇਹਦੇ ਨਾਲ ਨਾ ਬੋਲ, ਚੱਲ ਵਾਪਸ ਆਪਣੇ ਘਰ ਚੱਲੀਏ। ਤੂੰ ਤਾਂ ਮੇਰੇ ਕੰਮ ਲਈ ਆਇਆ ਸੈਂ, ਕਾਹਨੂੰ ਮੱਥਾ ਮਾਰਦਾ ਹੈ? ਹੁਣ ਮੂਲਾ ਸਮਝਾਉਂਦਾ ਪੰਡਤ ਨੂੰ ਵੀ ਤੈਨੂੰ ਤਾਂ ਮੈਂ ਹੀ ਲੈ ਕੇ ਆਇਆ ਸੀ, ਤੂੰ ਤਾਂ ਮੇਰੇ ਕੰਮ ਲਈ ਆਇਆ ਸੀ, ਪਰ ਤੂੰ ਹੁਣ ਕਾਹਦੇ ਨਾਲ ਇਹਦੇ ਨਾਲ ਮੱਥਾ ਮਾਰਦਾ, ਕਿਉਂ ਬੋਲਦਾ? ਪੁੱਠੀ ਮੱਤ ਨੂੰ ਦੂਰ ਕਰਨ ਹਾਰੇ ਸਮੱਤ ਦੇ ਘਰ। ਧੰਨ ਗੁਰੂ ਨਾਨਕ ਦੇਵ ਜੀ ਨੇ ਇਸ ਤਰ੍ਹਾਂ ਸੁਣ ਕੇ ਆਪਣੇ ਮੁਖੋਂ ਸ਼ਬਦ ਦੀ ਚੌਥੀ ਪੌੜੀ ਉਚਾਰਨ ਕੀਤੀ ਹੈ, ਜਿਨ੍ਹਾਂ ਨੇ ਆਪਣੇ ਸਿੱਖਾਂ ਦੇ ਸਾਰੇ ਦੁੱਖਾਂ ਨੂੰ ਜਲਾ ਦਿੱਤਾ ਹੈ। ਚੌਥੀ ਪੌੜੀ ਕਹਿਣ ਲੱਗੇ ਸਤਿਗੁਰੂ, ਕਹਿਆ ਸੁਣਹਿ ਨਾ ਖਾਇਆ ਮਨ ਹੈ ਤਿਨਾ ਹੀ ਸੇਤੀ ਵਾਸਾ, ਪ੍ਰਣਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਇਹ ਸ਼ਬਦ ਗੁਰਬਾਣੀ ਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਦਰਜ ਨੇ। ਸਤਿਗੁਰੂ ਕਹਿਣ ਲੱਗੇ, ਭਾਈ ਮਨ ਦਾ ਜਿਹੜਾ ਵਾਸਾ ਹੈ, ਉਹਨਾਂ ਦੇ ਨਾਲ ਜੋ ਕਹਿਆ ਨਸੀਹਤ ਹੋਇਆ ਸੁਣਦੇ ਨਹੀਂ, ਜੋ ਕਹੀ ਹੋਈ ਗੱਲ ਨੂੰ ਸੁਣਦੇ ਨਹੀਂ, ਔਰ ਖਾਧਾ ਹੋਇਆ ਖਾਧੇ ਪੀਤੇ ਨੂੰ ਨਹੀਂ ਮੰਨਦੇ। ਦਾਸਾਂ ਦਾ ਦਾਸ ਨਾਨਕ ਕਹਿੰਦਾ ਕਿ ਇਹ ਮਨ ਤਾਂ ਘੜੀ ਵਿੱਚ ਤੋਲਾ ਤੇ ਘੜੀ ਵਿੱਚ ਮਾਸਾ ਹੋ ਜਾਂਦਾ ਹੈ, ਭਾਵ ਕਦੇ ਵੱਡਾ ਬਣ ਕੇ ਬਹਿੰਦਾ ਤੇ ਕਦੇ ਛੋਟਾ ਬਣ ਕੇ ਬਹਿੰਦਾ। ਇਸ ਮਨ ਦਾ ਭਰਵਾਸਾ ਕੀ ਹੈ? ਇਹ ਮਨ ਤਾਂ ਪਲੇ ਪਲੇ ਹੋਰ ਹੋ ਜਾਂਦਾ ਹੈ। ਮਨੁੱਖੀ ਮਨ ਆਪ ਹੀ ਉਹਨਾਂ ਇੰਦਰੀਆਂ ਦੇ ਵੱਸ ਹੋ ਗਿਆ ਜੋ ਆਖਿਆ ਹੋਇਆ ਸੁਣਦੀਆਂ ਨਹੀਂ। ਉਹ ਇੰਦਰੀਆਂ ਜਿਹੜੀਆਂ ਨੇ ਉਹ ਕਹੀ ਹੋਈ ਗੱਲ ਨੂੰ ਨਹੀਂ ਸੁਣਦੀਆਂ, ਤੇ ਕਹਿੰਦੇ ਜਿਹੜਾ ਮਨ ਆ, ਮਨ ਨੇ ਉਹਨੂੰ ਚਲਾਉਣਾ ਸੀ, ਪਰ ਉਹ ਮਨ ਦੀ ਗੱਲ ਮੰਨਦੀਆਂ ਹੀ ਨਹੀਂ, ਉਹ ਆਖਿਆ ਸੁਣਦੀਆਂ ਹੀ ਨਹੀਂ, ਤੇ ਉਲਟਾ ਹੁਣ ਇਹ ਜਿਹੜਾ ਮਨ ਹੈ ਉਹਨਾਂ ਇੰਦਰੀਆਂ ਦੇ ਵੱਸ ਹੋ ਗਿਆ ਹੈ। ਸੁੱਧ ਉਪਦੇਸ਼ ਨੂੰ ਮੰਨਦੀਆਂ ਨਹੀਂ, ਪਰੰਤੂ ਨਿਤ ਨਿਤ ਉਹ ਕਿਸੇ ਵਿਕਾਰਾਂ ਦੀ ਇੱਛਾ ਕਰਦੀਆਂ ਨੇ। ਬਾਬਾ ਫਰੀਦ ਸਾਹਿਬ ਜੀ ਨੂੰ ਪੁੱਛੀਏ, ਬਾਬਾ ਫਰੀਦ ਕਹਿੰਦੇ, ਫਰੀਦਾ ਇਹ ਤਨ ਭੌਂਕਣਾ ਨਿਤ ਨ ਦੁਖੀਏ ਕੌਣ, ਕੰਨੀ ਬੁੱਝੇ ਦੇ ਰਹਾ ਕਿੱਤੀ ਵੱਗੇ ਪਾਉਣ। ਕਹਿੰਦੇ ਇਹ ਮਨ ਦਾ ਜਿਹੜੀ ਹੈ ਨਾ, ਜਿਹੜਾ ਇਹ ਸਰੀਰ ਜਿਹੜਾ ਤਨ ਹੈ, ਭੌਂਕਣਾ ਭੌਂਕਦਾ, ਭਾਵ ਇਹ ਜਿਹੜੇ ਗਿਆਨ ਇੰਦਰੇ ਹੈ ਵਾਹਿਗੁਰੂ, ਜਿਹੜੇ ਕਰਮ ਇੰਦਰੇ ਹੈ, ਇਹ ਸਾਰਾ ਕੁਝ ਮੰਗਦੇ ਆ, ਸਾਰੀ ਦਿਹਾੜੀ ਇਹਨਾਂ ਨੇ ਮੰਗੀ ਜਾਣਾ। ਕਹਿੰਦੇ ਬਸ ਇਹਨਾਂ ਦੀ ਨਾ ਸੁਣਿਆ ਕਰ। ਕੰਨੀ ਬੁੱਝੇ ਦੇ ਰਹਾ, ਕਹਿੰਦੇ ਕੰਨਾਂ ਵਿੱਚ ਬੁੱਝੇ ਦੇ ਲਾ ਨਾਮ ਦੇ, ਇਹਨਾਂ ਦੀ ਗੱਲ ਨਾ ਸੁਣੀ। ਜਿੱਦੇ ਸਰੀਰ ਦੀ ਗੱਲ ਸੁਣੇਗਾ, ਇੰਦਰੀਆਂ ਦੀ ਗੱਲ ਸੁਣੇਗਾ, ਤੇ ਤੂੰ ਆਪਣੇ ਅਕੀਦੇ ਤੋਂ ਡੋਲ ਜਾਵੇਂਗਾ। ਸਤਿਗੁਰੂ ਕਹਿੰਦੇ ਭਾਈ ਆਹੀ ਹੈ ਵੀ ਜਿਹੜੀਆਂ ਇੰਦਰੀਆਂ ਇਹ ਵਿਸ਼ੇ ਵਿਕਾਰਾਂ ਵਿੱਚ ਫਸੀਆਂ ਨੇ, ਉਹਦੀ ਇੱਛਾ ਹੀ ਕਰਦੀਆਂ ਨੇ। ਸੁੰਦਰਤਾ ਨੂੰ ਵੇਖ ਕੇ ਅੱਖਾਂ ਨਹੀਂ ਰੱਜਦੀਆਂ, ਕੰਨ ਰਾਗ ਸੰਗੀਤ ਸੁਣ ਸੁਣ ਕੇ ਨਹੀਂ ਰੱਜਦੇ, ਤੇ ਨੱਕ ਸਦਾ ਸੁਗੰਧੀ ਦੀ ਇੱਛਾ ਕਰਦਾ ਹੈ। ਰੱਜ ਨਾ ਕੋਈ ਜੀਵਿਆ ਝੂਠੇ ਪ੍ਰਵਾਸੇ। ਕਹਿੰਦੇ ਭਾਈ ਅੱਖੀਂ ਦੇਖ ਨਾ ਰੱਜੀਆਂ, ਅੱਖਾਂ ਵੇਖ ਵੇਖ ਕੇ ਨਹੀਂ ਰੱਜਦੀਆਂ, ਕੰਨ ਸੁਣ ਸੁਣ ਕੇ ਨਹੀਂ ਰੱਜਦੇ, ਜੀਭ ਦਾ ਸਵਾਦ ਹੈ ਖਾ ਖਾ ਕੇ ਨਹੀਂ ਰੱਜਦੀ। ਕਹਿੰਦੇ ਨਿੱਤ ਨਿੱਤ ਉਹ ਵਿਸ਼ੇ ਵਿਕਾਰਾਂ ਦੀਆਂ ਇੱਛਾ ਕਰਦੀਆਂ ਨੇ, ਤੇ ਸੁੰਦਰਤਾ ਨੂੰ ਵੇਖ ਕੇ ਅੱਖਾਂ ਨਹੀਂ ਰੱਜੀਆਂ, ਰਾਗ ਸੁਣ ਕੇ ਕੰਨ ਨਹੀਂ ਰੱਜੇ, ਅਤੇ ਨੱਕ ਆਦਿ ਜਿਹੜੇ ਸੁਗੰਧੀਆਂ ਇੱਛਾ ਕਰਦਾ ਰਹਿੰਦਾ। ਜੀਭ ਜਿਹੜੀ ਹੈ ਸਵਾਦ ਦੇ ਭੋਗ ਵੱਲ ਜੁੜੀ ਹੋਈ ਹੈ। ਚਮੜੀ ਜਿਹੜੀ ਹੈ ਕੋਮਲਤਾ ਨੂੰ ਸਪਰਸ਼ ਕਰਦੀ ਹੈ, ਭਾਵ ਕਰਨਾ ਚਾਹੁੰਦੀ ਹੈ, ਤੇ ਬੰਦਾ ਸਦਾ ਹੀ ਇਹਨਾਂ ਦੀ ਇਹਨਾਂ ਵਿੱਚ ਖੁਸ਼ ਰਹਿੰਦਾ ਹੈ। ਇਹਨਾਂ ਚੀਜ਼ਾਂ 'ਚ ਅਸੀਂ ਸਾਡੇ ਜਿਹੜੇ ਗਿਆਨ ਇੰਦਰੇ ਹੈ ਇਹ ਆਪੋ ਆਪਣੇ ਗੁਣ ਇਹਨਾਂ ਵਿੱਚ, ਤੇ ਮਨੁੱਖ ਜਿਹੜਾ ਉਹ ਸਦਾ ਇਹਨਾਂ ਗਿਆਨ ਇੰਦਰੀਆਂ ਦੇ ਇਹਨਾਂ ਦੇ ਇਸ ਗੁਣਾਂ ਵਿੱਚ ਹੀ ਖੁਸ਼ ਰਹਿੰਦਾ, ਹੋਰ ਹੋਰ ਮੰਗੀ ਜਾਂਦਾ। ਪਹਿਲਾਂ ਦੇ ਖਾਧੇ ਹੋਏ ਨੂੰ, ਭੋਗੇ ਹੋਏ ਨੂੰ ਨਹੀਂ ਮੰਨਦਾ ਤੇ ਸਗੋਂ ਹੋਰ ਭੋਗਣ ਖਾਣ ਦੀ ਇੱਛਾ ਰੱਖਦਾ ਹੋਇਆ ਇਹਨਾਂ ਇੰਦਰੀਆਂ ਦੇ ਸਵਾਦਾਂ ਵਿੱਚ ਹੀ ਫਸਿਆ ਰਹਿੰਦਾ ਹੈ। ਤੇ ਅੱਗੇ ਸਤਿਗੁਰੂ ਕਹਿੰਦੇ, ਹੇ ਪੰਡਤ ਜੀ ਸੁਣ। ਹੁਣ ਪੰਡਤ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਗਿਆਨ ਦੇਣ ਲੱਗੇ ਹੈ। ਕਹਿੰਦੇ ਸੁਣ ਦਿਜ, ਦਿਜ ਭਾਵ ਪੰਡਤ, ਹੇ ਪੰਡਤ ਜੀ ਸੁਣਨਾ ਕਰਿਓ। ਕੀ ਮਹਾਰਾਜ? ਕਹਿੰਦੇ ਹਵੈ ਦਰ ਦਾਸਨ ਦਾਸਾ, ਬੰਦਹੇ ਸਦਾ ਪਾਏ ਸੁਖ ਰਾਸਾ। ਕਹਿੰਦੇ ਜਿਹੜੇ ਰੱਬ ਦੇ ਦਾਸ ਹਨ, ਰੱਬ ਦੇ ਦਾਸਾਂ ਦਾ ਦਾਸ ਹੋ ਜਾ, ਉਸ ਦੇ ਚਰਨਾਂ ਵਿੱਚ ਨਮਸਕਾਰ ਕਰ, ਮੱਥਾ ਟੇਕ, ਬੰਦਹਿ ਸਦਾ ਪਾਏ ਸੁਖ ਰਾਸਾ। ਕਹਿੰਦੇ ਬਸ ਫਿਰ ਸਦੀਵ ਸੁੱਖਾਂ ਦੇ ਖਜ਼ਾਨੇ ਪ੍ਰਾਪਤ ਕਰ ਲਵੇਂਗਾ, ਪਾਏ ਸੁਖ ਰਾਸਾ। ਉਸ ਦਾਤੇ ਦੇ ਜਿਹੜੇ ਦਾਸ ਹੈ ਉਹਨਾਂ ਦਾ ਦਾਸ ਬਣ ਜਾ, ਉਹਨਾਂ ਨੂੰ ਨਮਸਕਾਰ ਕਰਨ ਕਰਿਆ ਕਰ। ਬਸ ਸਤਿਗੁਰੂ ਕਹਿੰਦੇ ਫਿਰ ਸਾਰੇ ਸੁੱਖਾਂ ਦੇ ਖਜ਼ਾਨੇ ਪ੍ਰਾਪਤ ਹੋ ਜਾਣਗੇ। ਮਨ ਕੀ ਦਸ਼ਾ ਨਾ ਇਕਰਸ ਕਬਹੀ। ਆ ਜਿਹੜਾ ਮਨ ਹੈ, ਇਹਦੀ ਜਿਹੜੀ ਅਵਸਥਾ ਉਹ ਭਾਈ ਹਮੇਸ਼ਾ ਇੱਕ ਸਾਰ ਨਹੀਂ ਰਹਿ ਸਕਦਾ, ਨਹੀਂ ਰਹਿ ਸਕਦੀ। ਮਨ ਦੀ ਜਿਹੜੀ ਇੱਛਾ ਹੈ, ਮਨ ਦੀ ਜਿਹੜੀ ਅਵਸਥਾ, ਇਹ ਹਮੇਸ਼ਾ ਇੱਕ ਸਾਰ ਨਹੀਂ ਰਹਿ ਸਕਦੀ। ਤੇ ਜਦ ਬੰਦਾ ਪਦਾਰਥ ਪਾ ਲੈਂਦਾ ਤਾਂ ਉਸੇ ਪਲ ਤੋਲਾ ਹੋ ਜਾਂਦਾ, ਭਾਵ ਭਾਰਾ ਹੋ ਜਾਂਦਾ। ਤੇ ਜਦੋਂ ਫਿਰ ਮਾਇਆ ਗਈ ਤਬ ਰੋਵਣ ਲਗਤ ਹੈ। ਬਾਬਾ ਭਗਤ ਰਵਿਦਾਸ ਮਹਾਰਾਜ ਜੀ, ਜਬ ਕਛ ਪਾਵੇ ਤਬ ਗਰਬ ਕਰਤ ਹੈ। ਸਤਿਗੁਰੂ ਭਗਤ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ, ਜਦੋਂ ਬੰਦਾ ਕੁਝ ਪਾ ਲੈਂਦਾ, ਪ੍ਰਾਪਤ ਕਰ ਲੈਂਦਾ ਤੇ ਬੜਾ ਗਰਵ, ਬੜਾ ਹੰਕਾਰ ਕਰਦਾ ਵੀ ਇਹ ਮੈਂ ਪ੍ਰਾਪਤ ਕੀਤਾ। ਇਹ ਸੱਚ ਆ ਨਾ, ਉਦੋਂ ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ। ਜਿਨ੍ਹਾਂ ਦਾ ਪਿੱਛੇ ਕੋਈ ਹੱਥ ਹੁੰਦਾ ਉਸ ਦਾਤੇ ਨੂੰ ਭੁੱਲ ਜਾਂਦੇ ਹਾਂ, ਗੁਰੂ ਨੂੰ ਭੁੱਲ ਜਾਂਦੇ ਹਾਂ ਵੀ ਭਾਈ ਮੇਰੀ ਮਿਹਨਤ ਸੀ, ਇਹ ਤਾਂ ਮੈਂ ਆਪਣੀ ਮਿਹਨਤ ਦੇ ਨਾਲ ਪ੍ਰਾਪਤ ਕੀਤਾ ਸਾਰਾ ਕੁਝ। ਤੇ ਕਹਿੰਦੇ ਮਾਇਆ ਗਈ ਤਬ ਰੋਵਣ ਲਗਤ ਹੈ। ਤੇ ਜਦੋਂ ਪੈ ਜਾਂਦਾ ਘਾਟਾ, ਉਦੋਂ ਰੱਬ ਦੇ ਖਾਤੇ ਕਿ ਭਾਈ ਇਹ ਪਰਮਾਤਮਾ ਦੀ ਰਜ਼ਾ, ਉਦੋਂ ਸਾਨੂੰ ਰਜ਼ਾ ਚੇਤੇ ਆਉਂਦੀ ਹੈ। ਤਾਂ ਸਤਿਗੁਰੂ ਪੰਡਤ ਨੂੰ ਕਹਿਣ ਲੱਗੇ, ਪੰਡਤ ਜੀ ਤੁਸੀਂ ਉਸ ਪਰਮਾਤਮਾ ਦੇ ਜਿਹੜੇ ਦਾਸ ਹੈ, ਉਹਨਾਂ ਦੇ ਦਾਸ ਹੋ ਜਾਓ, ਉਹਦੇ ਚਰਨਾਂ ਨਮਸਕਾਰ ਕਰ, ਮੱਥਾ ਟੇਕ, ਤਾਂ ਫਿਰ ਸਭ ਸੁੱਖਾਂ ਦੇ ਖਜ਼ਾਨੇ ਪ੍ਰਾਪਤ ਕਰ ਲਵੋਗੇ। ਆਹ ਜਿਹੜਾ ਮਨ ਹੈ, ਇਹਦੀ ਅਵਸਥਾ ਕਹਿੰਦੇ ਜਿਹੜੀ ਹਮੇਸ਼ਾ ਇਕਸਾਰ ਕਦੇ ਰਹਿ ਨਹੀਂ ਸਕਦੀ। ਜਦ ਬੰਦਾ ਪ੍ਰਾਪਤ ਪ੍ਰਾਪਤ ਕਰ ਲੈਂਦਾ, ਕੋਈ ਧਨ ਪ੍ਰਾਪਤ ਕਰ ਲਿਆ, ਕੋਈ ਮੰਜ਼ਿਲ ਪ੍ਰਾਪਤ ਕਰ ਲਈ, ਤੇ ਫਿਰ ਇਹ ਬੜਾ ਹੰਕਾਰ ਕਰਦਾ, ਬੜਾ ਵੱਡਾ ਉਹ ਬਹਿੰਦਾ। ਅਤੇ ਜਦੋਂ ਭਾਈ ਇਹਦੇ ਵਿੱਚੋਂ ਘਾਟੇ ਪੈ ਜਾਂਦੇ ਆ ਜਾਂ ਮਾਇਆ ਗਈ ਤਬ ਰੋਣ ਲਗਤ ਹੈ, ਕਹਿੰਦੇ ਜਦੋਂ ਧਨ ਦੇ ਵਿੱਚ ਘਾਟਾ ਪੈ ਗਿਆ ਫਿਰ ਬੈਠਾ ਰੋਈ ਜਾਂਦਾ। ਇਹ ਮਨ ਦੀ ਅਵਸਥਾ ਹੈ। ਅਤੇ ਜ਼ਿਆਦਾ ਖੁਸ਼ੀ ਰਹਿਤ ਉਦਾਸ ਹੋ ਜਾਵੇ ਤਾਂ ਦੁੱਖ ਨੂੰ ਵੇਖ ਕੇ ਤੋਲੇ ਤੋਂ ਮਾਸਾ ਬਿਲਕੁਲ ਛੋਟਾ ਹੋ ਜਾਂਦਾ। ਸੋ ਇਸ ਮਨ ਨੂੰ ਸਵਾਰਨ ਦਾ ਉਪਾਅ ਕਰੋ ਤਾਂ ਜੱਗ ਦੇ ਅੰਦਰ ਜੀਵ ਦਾ ਆਧਾਰ ਹੋ ਸਕਦਾ। ਭਾਵ ਕਿ ਸਤਿਗੁਰੂ ਨੇ ਫੈਸਲਾ ਦੇ ਦਿੱਤਾ, ਮਨ ਜੀਤੈ ਜਗ ਜੀਤ। ਪਹਿਲਾਂ ਮਨ ਨੂੰ ਜਿੱਤ ਲਾ, ਕਿਸੇ ਹੋਰ ਨੂੰ ਜਿੱਤਣ ਦੀ ਤਿਆਰੀ ਕਰਦਾ, ਹੋਰ ਨੂੰ ਜਿੱਤਣ ਚੱਲਿਆ। ਸਿਕੰਦਰ ਨੇ ਕਿਹਾ ਸੀ ਮੈਂ ਜਿੱਤਣਾ, ਸਾਰਾ ਸੰਸਾਰ ਜਿੱਤੂ। ਕੁਝ ਹੱਦ ਤੱਕ ਉਹ ਕਾਮਯਾਬ ਵੀ ਹੋਇਆ, ਪਰ ਜਿੱਦੇ ਕੋਈ ਸੰਤ ਮਹਾਤਮਾ ਮਿਲੇ, ਡਾਇਓਜਨੀਜ਼ ਉਹ ਸੰਤ ਦਾ ਨਾਮ ਹੈ ਜੋ ਲਿਖਿਆ ਇਤਿਹਾਸ ਵਿੱਚ, ਡਾਇਓਜਨੀਜ਼, ਉਹ ਸੰਤ ਨਾਲ ਜਿੱਦੇ ਟਾਕਰਾ ਹੋਇਆ ਉਹਦੇ ਪਤਾ ਲੱਗਿਆ ਵੀ ਮੈਂ ਤਾਂ ਸਭ ਕੁਝ ਹਾਰ ਚੁੱਕਿਆ, ਮੈਂ ਜਿੱਤਿਆ ਕੁਝ ਵੀ ਨਹੀਂ। ਡਾਇਓਜਨੀਜ਼ ਸੰਤ ਬੜੇ ਇੱਕ ਬੇਪਰਵਾਹ ਸਨ। ਕਹਿੰਦੇ ਸਿਕੰਦਰ ਨੇ ਨਾਮ ਸੁਣਿਆ ਜਦੋਂ ਡਾਇਓਜਨੀਜ਼ ਦਾ ਤੇ ਮਿਲਣ ਲਈ ਚੱਲ ਪਿਆ। ਸਮੁੰਦਰ ਦੇ ਕੰਢੇ ਤੇ ਸੰਤ ਪਏ ਨੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਿਕੰਦਰ ਆ ਰਿਹਾ, ਉਹਨਾਂ ਨੇ ਮੂੰਹ ਫੇਰ ਲਿਆ ਦੂਜੇ ਪਾਸੇ, ਸਿਕੰਦਰ ਵਾਲੇ ਪਾਸੇ ਪਿੱਠ ਕਰਕੇ ਲੰਮੇ ਟੇਢੇ ਪੈ ਗਏ, ਥੱਲੇ ਪਏ ਆ ਰੇਤ ਦੇ ਉੱਤੇ। ਸਿਕੰਦਰ ਬੜਾ ਹੈਰਾਨ ਹੋਇਆ ਵੀ ਮੈਨੂੰ ਵੇਖ ਕੇ ਰਾਜੇ ਮਹਾਰਾਜੇ ਖੜ੍ਹੇ ਹੋ ਜਾਂਦੇ ਆ, ਨਮਸਕਾਰਾਂ ਕਰਨ ਲੱਗ ਪੈਂਦੇ ਆ ਵੀ ਸਿਕੰਦਰ ਆ ਗਿਆ। ਕਹਿੰਦੇ ਇਹਨੂੰ ਪਰਵਾਹ ਹੀ ਕੋਈ ਨਹੀਂ। ਆਵਾਜ਼ ਦਿੱਤੀ, ਸੰਤ ਜੀ ਮੈਂ ਆਇਆ, ਮੈਂ ਸਿਕੰਦਰ ਹਾਂ। ਫਿਰ ਵੀ ਨਹੀਂ ਵੇਖਿਆ। ਕਹਿੰਦੇ ਚਲੋ ਆਇਆ ਤੇ ਭਾਈ ਬਹਿ ਜਾ। ਜਦੋਂ ਇੰਨੀ ਗੱਲ ਕਹੀ ਸਿਕੰਦਰ ਨੂੰ ਗੁੱਸਾ ਬੜਾ ਚੜ੍ਹਿਆ। ਮੈਂ ਆਵਾਜ਼ ਦਿੱਤੀ, ਮੇਰੇ ਦੱਸਣ ਦੇ ਕਾਰਨ ਵੀ ਨਹੀਂ ਮੇਰੇ ਵੱਲ ਵੇਖਿਆ। ਖੜ੍ਹਾ ਰਿਹਾ, ਖੜ੍ਹਾ ਰਹਿ ਕੇ ਫਿਰ ਪੁੱਛਦਾ, ਸੰਤ ਜੀ ਮੈਂ ਸਿਕੰਦਰ, ਮੇਰੇ ਲਈ ਕੋਈ ਸੇਵਾ ਦੱਸੋ।
ਸੰਤ ਡਾਇਓਜਨੀਜ਼ ਉੱਠ ਕੇ ਬੈਠ ਗਏ। ਕਹਿਣ ਲੱਗੇ, ਸਿਕੰਦਰ, ਗੱਲ ਇਹ ਹੈ ਵੀ ਇੱਕ ਹਾਰਿਆ ਹੋਇਆ ਬੰਦਾ ਇੱਕ ਜਿੱਤੇ ਹੋਏ ਬੰਦੇ ਨੂੰ ਕੀ ਦੇ ਸਕਦਾ? ਗੱਲ ਬੜੀ ਪਤੇ ਦੀ ਸਿਕੰਦਰ ਨੂੰ ਇਸ ਗੱਲ ਨੂੰ ਜਦੋਂ ਕਹੀ ਨਾ, ਹਾਰਿਆ ਹੋਇਆ ਬੰਦਾ ਇੱਕ ਜਿੱਤੇ ਹੋਏ ਨੂੰ ਕੀ ਦੇ ਸਕਦਾ? ਤੂੰ ਹਾਰਿਆ, ਮੈਂ ਜਿੱਤਿਆ ਹੋਇਆ, ਤੂੰ ਮੈਨੂੰ ਕੀ ਦੇ ਸਕਦਾ? ਸਿਕੰਦਰ ਨੂੰ ਗੁੱਸਾ ਆਇਆ, ਨਾਲ ਗੱਲ ਕਹੀ, ਕਹਿੰਦੇ ਜੀ ਮੈਂ ਜਿਹੋ ਜਿਹਾ ਤੁਹਾਡੇ ਬਾਰੇ ਸੁਣਿਆ ਸੀ ਨਾ ਵੀ ਬੇਪਰਵਾਹ ਹੋ ਤੁਸੀਂ, ਉਹੋ ਜਿਹਾ ਮੈਂ ਤੁਹਾਨੂੰ ਪਾਇਆ ਅੱਜ। ਫਿਰ ਕਹਿਣ ਲੱਗੇ, ਮੈਥੋਂ ਕੁਛ ਨਹੀਂ ਲੈਣਾ ਤੇ ਫਿਰ ਮੈਨੂੰ ਮੱਤ ਦਿਓ, ਫਿਰ ਮੈਨੂੰ ਦੇ ਦਿਓ ਕੁਛ। ਤਾਂ ਡਾਇਓਜਨੀਜ਼ ਕਹਿਣ ਲੱਗਿਆ, ਸੁਣ, ਜੇ ਸਮਝ ਸਕਦਾ ਤਾਂ ਸਮਝ ਲਈ, ਤੂੰ ਹਾਰਿਆ ਹੋਇਆ, ਮੈਂ ਜਿੱਤਿਆ ਹੋਇਆ ਵਾਂ। ਮਹਾਰਾਜ, ਮੈਂ ਤਾਂ ਸਾਰਾ ਸੰਸਾਰ ਜਿੱਤਣ ਦੀ ਹੈ, ਜਿੱਤਿਆ ਵੀ ਹੈ, ਮੈਂ ਕਿਵੇਂ ਹਾਰਿਆ? ਕਹਿੰਦੇ ਤੂੰ ਸੰਸਾਰ ਜਿੱਤ ਲਿਆ, ਪਰ ਜਿਹਨੂੰ ਜਿੱਤਣਾ ਸੀ ਉਹਨੂੰ ਜਿੱਤ ਨਹੀਂ ਸਕਿਆ। ਤੂੰ ਆਪਣੇ ਮਨ ਦੇ ਹੱਥੋਂ ਹਾਰਿਆ ਹੋਇਆ ਤੇ ਮੈਂ ਆਪਣੇ ਮਨ ਨੂੰ ਜਿੱਤਿਆ ਹੋਇਆ ਹੈ। ਇੱਕ ਹਾਰਿਆ ਬੰਦਾ ਜਿੱਤੇ ਨੂੰ ਕੁਝ ਨਹੀਂ ਦੇ ਸਕਦਾ, ਜਿੱਤੇ ਨੂੰ ਕੀ ਦੇ ਦੇਗਾ, ਤੂੰ ਸਾਰਾ ਕੁਝ ਹਾਰੀ ਬੈਠਾ। ਕਹਿਣ ਲੱਗੇ, ਮਹਾਰਾਜ ਫਿਰ ਕੋਈ ਸਿੱਖਿਆ ਦੇ ਦਿਓ, ਕਿਰਪਾ ਕਰ ਦਿਓ। ਫਿਰ ਕਹਿੰਦੇ ਬਸ ਇੱਕੋ ਗੱਲ ਆ, ਜੇ ਸਮਝ ਸਕਦਾ ਤਾਂ ਸਮਝ ਲਈ, ਕਦੇ ਵੀ ਸੂਰਜ ਦੇ ਅੱਗੇ ਹੋ ਕੇ ਨਾ ਖੜ੍ਹੀਂ, ਇਹਦੇ ਤੇ ਸਾਰਿਆਂ ਦਾ ਹੱਕ ਹੈ। ਗੱਲ ਬੜੀ ਪਤੇ ਦੀ ਸਮਝਣ ਵਾਲੀ, ਭਾਵ ਕਿ ਕਦੇ ਵੀ ਕਿਸੇ ਨੂੰ ਕੈਦ ਕਰਨ ਦੀ ਕੋਸ਼ਿਸ਼ ਨਾ ਕਰ। ਅੱਜ ਜੋ ਪਦਾਰਥ ਨੇ, ਜੋ ਕੁਝ ਦਾਤੇ ਨੇ ਬਣਾਇਆ, ਇਹ ਸਾਰਿਆਂ ਲਈ ਬਣਿਆ, ਇਕੱਲੇ ਤੇਰੇ ਲਈ ਨਹੀਂ ਬਣਿਆ। ਕਹਿੰਦੇ ਇੰਨੀ ਗੱਲ ਕਹੀ, ਸਿਕੰਦਰ ਵਿਆਕੁਲ ਹੋ ਗਿਆ, ਬਿਮਾਰ ਹੋ ਗਿਆ। ਤੇ ਫਿਰ ਜਦੋਂ ਬਿਮਾਰ ਹੋਇਆ, ਸਾਰੇ ਹਕੀਮਾਂ ਵੈਦਾਂ ਨੂੰ ਸੱਦ ਲੈਂਦਾ, ਸਾਰਿਆਂ ਨੂੰ ਪੁੱਛਦਾ ਵੀ ਮੈਨੂੰ ਕੋਈ ਮੌਤ ਦੀ ਦਵਾ ਦੱਸ ਦਿਓ, ਮੈਂ ਮੌਤ ਤੋਂ ਬਚ ਜਾਵਾਂ। ਸਾਰੇ ਜਵਾਬ ਦੇ ਜਾਂਦੇ, ਹੁਣ ਮੌਤ ਦੀ ਦਵਾ ਕਿਹਦੇ ਕੋਲੇ ਹੈ, ਮੌਤ ਤੋਂ ਕੌਣ ਬਚਾ ਸਕਦਾ ਹੈ? ਸਾਰੇ ਜਦੋਂ ਜਵਾਬ ਦੇ ਕੇ ਬੜਾ ਵਿਆਕੁਲ ਹੋ ਗਿਆ। ਫਿਰ ਇੱਕ ਵਸੀਅਤ ਲਿਖਦਾ ਤੇ ਵਸੀਅਤ ਦੇ ਵਿੱਚ ਲਿਖਦਾ, ਮੈਂ ਸਾਰੀ ਉਮਰ ਜਿੱਤਣ ਦੀ ਕੋਸ਼ਿਸ਼ ਕਰਦਾ ਰਿਹਾ ਦੁਨੀਆ ਨੂੰ, ਪਰ ਫਿਰ ਵੀ ਮੈਂ ਜਿੱਤ ਕੇ ਵੀ ਹਾਰ ਗਿਆ। ਪਰ ਜਿੱਦੇ ਮੈਨੂੰ ਜਿੱਤਣ ਦੀ ਢੰਗ ਦਾ ਪਤਾ ਲੱਗਿਆ ਸੀ ਵੀ ਆਪਣੇ ਮਨ ਨੂੰ ਕਿਵੇਂ ਜਿੱਤਣਾ, ਤੇ ਹੁਣ ਮੇਰੇ ਕੋਲੇ ਸਮਾਂ ਨਹੀਂ ਬਚਿਆ, ਹੁਣ ਉਹ ਸਮਾਂ ਲੰਘ ਗਿਆ। ਹੁਣ ਸਤਿਗੁਰੂ ਇਹੀ ਗੱਲ ਸਮਝਾ ਰਹੇ ਨੇ ਭਾਈ ਕਿ ਤੂੰ ਆਪਣੇ ਮਨ ਨੂੰ ਜਿੱਤ। ਜੇ ਤੂੰ ਜਿੱਤਣਾ ਚਾਹੁੰਦਾ ਹੈ ਤੇ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਜਿੱਤਣਾ ਕਰ। ਹੁਣ ਬ੍ਰਾਹਮਣ ਦੀ ਦੀਨ ਨਿਮਰਤਾ ਤੱਕ ਕੇ ਦਿਆਲੂ ਸਤਿਗੁਰੂ ਜੀ ਨੇ ਉਹਦੇ 'ਤੇ ਕਿਰਪਾ ਕੀਤੀ। ਹੁਣ ਜਦੋਂ ਸਾਰੀਆਂ ਗੱਲਾਂ ਕੀਤੀਆਂ ਤੇ ਇਹ ਗੱਲ ਜੇ ਸੁਣੀ ਤੇ ਪੰਡਤ ਨੇ ਦੋਨੇ ਹੱਥ ਬੰਨ੍ਹ ਲਏ, ਕਿ ਉਹ ਪੰਡਤ ਥੋੜ੍ਹਾ ਬਹੁਤਾ ਗਿਆਨ ਰੱਖਣ ਵਾਲਾ ਸੀ। ਦੋਨੇ ਬੰਨੇ ਹੱਥ ਚਰਨਾਂ 'ਤੇ ਕੀਤੀ ਨਮਸਕਾਰ। ਆਪਣੇ ਮਨ ਵਿੱਚ ਸਤਿਗੁਰੂ ਜੀ ਨੂੰ ਮਹਾਂਪੁਰਖ ਮੰਨਦੇ ਹੋਏ ਸੋਚਿਆ ਕਿ ਇਹਨਾਂ ਦੇ ਬਰਾਬਰ ਹੋਰ ਕੋਈ ਨਿਪੁੰਨ ਹੋ ਨਹੀਂ ਸਕਦਾ। ਤੇ ਕਹਿੰਦੇ ਫਿਰ ਜਦੋਂ ਬ੍ਰਾਹਮਣ ਦੀ ਇਹ ਦੀਨ ਨਿਮਰਤਾ ਹੋ ਕੇ ਦਿਆਲੂ ਗੁਰੂ ਜੀ ਨੇ ਉਸ ਉੱਤੇ ਫਿਰ ਬੜੀ ਕਿਰਪਾ ਕੀਤੀ। ਜਦੋਂ ਬ੍ਰਾਹਮਣ ਪੰਡਤ ਦੀਨ ਹੋ ਕੇ ਆਇਆ ਨਾ, ਚਰਨਾਂ ਦੇ ਵਿੱਚ ਸ਼ਰਨ ਵਿੱਚ ਆ ਗਿਆ, ਨਿਮਰਤਾ ਦੇ ਨਾਲ ਆਇਆ, ਤੇ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਮਿਹਰ ਦੇ ਕਰ ਦਿੱਤੀ ਤੇ ਉਹਦੇ ਉਸਦੇ ਸੰਸਾਰ ਦੇ ਜਿਹੜੇ ਵੱਡੇ ਬੰਧਨਾਂ ਵਿੱਚੋਂ ਫਸਿਆ ਹੋਇਆ ਸੀ, ਸਾਰੇ ਬੰਧਨ ਉਹਦੇ ਦੂਰ ਕਰ ਦਿੱਤੇ ਮੇਰੇ ਸਤਿਗੁਰੂ ਨੇ। ਹੁਣ ਇਹ ਸਾਰੀ ਵਾਰਤਾਲਾਪ ਸੁਣ ਰਿਹਾ ਬੈਠਾ ਕੋਲੇ ਮੂਲਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਹੁਰਾ ਸਾਹਿਬ ਉਹ ਸਾਰੀ ਵਾਰਤਾਲਾਪ ਪੰਡਤ ਦੇ ਨਾਲ ਜੋ ਸਤਿਗੁਰੂ ਵਾਰਤਾਲਾਪ ਕਰ ਰਹੇ ਨੇ, ਬਚਨ ਬਿਲਾਸ ਕਰ ਰਹੇ ਨੇ, ਮੂਲਾ ਬੈਠਾ ਸੁਣ ਰਿਹਾ ਕੋਲ। ਮੂਲਾ ਖਿੱਝ ਗਿਆ, ਖਿੱਚ ਕੇ ਨਗਰ ਵਿੱਚ ਚਲਾ ਗਿਆ ਤੇ ਹੈਰਾਨ ਹੋਇਆ, ਬਹੁਤ ਦੁੱਖ ਮਨਾ ਰਿਹਾ। ਉਹ ਕਈ ਦਿਨ ਆਪਣੀ ਧੀ ਕੋਲ ਰਿਹਾ ਤੇ ਵਾਪਸ ਘਰ ਨਹੀਂ ਗਿਆ। ਹੁਣ ਖਿਝਿਆ ਇਸ ਗੱਲੋਂ ਵੀ ਮੈਂ ਤਾਂ ਪੰਡਤ ਨੂੰ ਲੈ ਕੇ ਗਿਆ ਸੀ ਵੀ ਤੂੰ ਸਿਆਣਾ ਦਾਨਾ ਬੰਦਾ, ਤੂੰ ਨਾਨਕ ਨੂੰ ਸਮਝਾਵੇਂਗਾ, ਤੂੰ ਤਾਂ ਉਲਟਾ ਉਹਦੇ ਪੈਰਾਂ 'ਤੇ ਮੱਥਾ ਟੇਕ ਕੇ ਵਾਪਸ ਆ ਗਿਆ। ਪਰ ਉਹ ਨਹੀਂ ਪਤਾ ਨਾ ਕਿ ਆਪ ਨਰੈਣ ਕਲਾ ਧਰ ਜੱਗ ਮੈਂ ਪਰਵਰਿਓ, ਅੱਗੇ ਤਾਂ ਆਪ ਧੰਨ ਗੁਰੂ ਨਾਨਕ ਦੇਵ ਅਨੰਤ ਕਲਾ ਹੋਈ ਠਾਕੁਰ ਚੜ੍ਹਿਆ, ਆਪ ਬੈਠੇ ਨੇ ਪਰਮਾਤਮਾ। ਉਹਨੂੰ ਭਾਈ ਕੌਣ ਸਮਝਾ ਸਕਦਾ, ਉਹਨੂੰ ਕੌਣ ਜਿੱਤ ਸਕਦਾ। ਕਹਿੰਦੇ ਬਹੁਤ ਚਿਰ ਫਿਰ ਉੱਥੇ ਸੁਲਤਾਨਪੁਰ ਰਿਹਾ। ਧੰਨ ਗੁਰੂ ਨਾਨਕ ਦੇਵ ਜੀ ਸ਼ਮਸ਼ਾਨ ਵਾਲੀ ਥਾਂ 'ਤੇ ਬੈਠੇ ਰਹੇ, ਜਿੱਥੇ ਬਹੁਤ ਮੜੀਆਂ ਮਸਾਣਾਂ ਸਨ। ਜੋ ਲੋਕੀ ਉਹਨਾਂ ਦੇ ਭੇਤ ਭਾਵ ਕੇ ਕੌਤਕਾਂ ਤੋਂ ਕੁਝ ਜਾਣੂ ਸਨ, ਉਹ ਜਗਤ ਦੇ ਮਾਲਕ ਸਤਿਗੁਰੂ ਜੀ ਨੂੰ ਮੱਥਾ ਟੇਕਣ ਲਈ ਜਾਂਦੇ। ਜਿਨ੍ਹਾਂ ਨੂੰ ਭਰੋਸਾ ਸੀ ਸਤਿਗੁਰੂ 'ਤੇ, ਜਿਨ ਥੋੜ੍ਹਾ ਬਹੁਤਾ ਜਿਹੜੇ ਸਤਿਗੁਰੂ ਬਾਰੇ ਜਾਣਦੇ ਸਨ, ਉਹ ਭਾਈ ਉੱਥੇ ਵੀ ਸਤਿਗੁਰੂ ਜੀ ਨਮਸਕਾਰ ਕਰਨ ਲਈ ਜਾਂਦੇ। ਇਸ ਪ੍ਰਕਾਰ ਬਾਹਰ ਮਸਾਣਾ ਵਿੱਚ ਬੈਠਿਆਂ ਜਦੋਂ ਤਿੰਨ ਮਹੀਨੇ ਬੀਤ ਗਏ ਉੱਥੇ, ਤਾਂ ਫਿਰ ਘਰ ਦੇ ਵਿੱਚ ਛੋਟੇ ਸੁਪੁੱਤਰ ਬਾਬਾ ਲਖਮੀ ਦਾਸ ਜੀ ਦਾ ਜਨਮ ਹੋਇਆ। ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਵਰਤ ਗਈ ਹੈ ਜੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।